ਇੱਕ ਮਨੁੱਖੀ ਤਸਕਰੀ ਦਾ ਕੇਸ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਬਿਹਾਰ ਤੋਂ ਪੰਜਾਬ ਲਿਆਂਦੇ ਗਏ 11 ਬੱਚਿਆਂ ਸਣੇ ਕੁੱਲ 15 ਜਣਿਆਂ ਨੂੰ ਜਿਹੜਾ ਬੰਧੂਆ ਮਜ਼ਦੂਰ ਬਣਾ ਕੇ ਇੱਕ ਆਲੂ ਫਾਰਮ ਦੇ ਵਿੱਚ ਰੱਖਿਆ ਗਿਆ। ਕਿੱਥੇ ਬੱਚੇ ਫਿਰ ਪਾਏ ਜਾਂਦੇ ਨੇ, ਉਹਨਾਂ ਨੂੰ ਉੱਥੋਂ ਫਿਰ ਉਹਨਾਂ ਦੀ ਜਾਨ ਛੁਡਵਾ ਕੇ ਤੇ ਉਹਨਾਂ ਨੂੰ ਵਾਪਸ ਬਿਹਾਰ ਭੇਜਿਆ ਜਾਂਦਾ ਹੈ। ਪਰ ਉਹਨਾਂ ਤੱਕ ਪਹੁੰਚਣਾ ਸੌਖਾ ਨਹੀਂ ਸੀ, ਕਿਉਂਕਿ ਇਹ ਪਤਾ ਲੱਗਦਾ ਇਸ ਪੜਤਾਲ ਦੇ ਵਿੱਚੋਂ ਕਿ ਵੱਖੋ ਵੱਖਰੇ ਜਿਹੜੇ ਆਲੂ ਫਾਰਮ ਨੇ, ਖਾਸ ਕਰਕੇ ਜ਼ਿਲ੍ਹਾ ਕਪੂਰਥਲਾ ਦੇ ਅੰਦਰ, ਤਾਂ ਉੱਥੇ ਕੀ ਕੀਤਾ ਗਿਆ, ਬਿਹਾਰ ਤੋਂ ਕਿ ਸਸਤੀ ਮਜ਼ਦੂਰੀ ਪੈਣੀ ਚਾਹੀਦੀ ਹੈ, ਮਹਿੰਗੀ ਮਜ਼ਦੂਰੀ ਨਾ ਪਵੇ, ਤਾਂ ਉੱਥੋਂ ਜਿਹੜੇ ਬੱਚਿਆਂ ਦੀ ਤਸਕਰੀ ਕਰਵਾਈ ਗਈ ਮਿਲੀ ਭੁਗਤ ਦੇ ਨਾਲ। ਬਿਹਾਰ ਦੇ ਕੁਝ ਲੋਕ ਮਿਲੇ ਹੋਏ ਸਨ ਤੇ ਕੁਝ ਜਿਨ੍ਹਾਂ ਨੇ ਮਜ਼ਦੂਰੀ ਕਰਵਾਉਣੀ ਸੀ, ਤਾਂ ਉਹਨਾਂ ਨੇ ਫਿਰ ਕੀ ਕੀਤਾ ਕਿ 11 ਬੱਚੇ ਤੇ ਹੋਰ ਜਿਹੜੇ 2 ਤੋਂ 3 ਮਜ਼ਦੂਰ ਸੀ, ਉਹਨਾਂ ਨੂੰ ਇੱਥੇ ਲਿਆਂਦਾ ਤੇ ਫਿਰ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ। ਜਦੋਂ ਉਹਨਾਂ ਦੇ ਘਰਦਿਆਂ ਨੇ ਪੈਰਵਾਈ ਕੀਤੀ, ਇਸ ਦੀਆਂ ਸ਼ਿਕਾਇਤਾਂ ਪੁਲਿਸ ਤੱਕ ਪੁੱਜੀਆਂ, ਤਾਂ ਫਿਰ ਬਿਹਾਰ ਪੁਲਿਸ ਨੇ ਪੰਜਾਬ ਪੁਲਿਸ ਦੀ ਮਦਦ ਨਾਲ ਇਹਨਾਂ ਬੱਚਿਆਂ ਨੂੰ ਛੁਡਵਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਦਰਅਸਲ ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ ਪੱਤਰਕਾਰ ਅਮਰਜੀਤ ਸਿੰਘ ਸਡਾਣਾ ਦੀ ਕਪੂਰਥਲਾ ਤੋਂ ਰਿਪੋਰਟ ਹੈ, ਜੋ ਬਿਹਾਰ ਤੋਂ ਬੱਚਿਆਂ ਦੀ ਤਸਕਰੀ ਕਰਕੇ ਉਹਨਾਂ ਨੂੰ ਜ਼ਿਆਦਾ ਮਜ਼ਦੂਰੀ ਦਾ ਲਾਲਚ ਦੇ ਕੇ ਪੰਜਾਬ ਲਿਆ ਕੇ ਵੱਡੇ ਫਾਰਮ ਹਾਊਸਾਂ ਦੇ ਕਿਸਾਨਾਂ ਕੋਲ ਜਬਰੀ ਛੱਡਣ ਦੇ ਮਾਮਲੇ ਸੰਬੰਧੀ ਬੀਤੇ ਦਿਨੀ ਬਿਹਾਰ ਪੁਲਿਸ ਵੱਲੋਂ ਕਪੂਰਥਲਾ ਪੁਲਿਸ ਨਾਲ ਸੰਪਰਕ ਕੀਤਾ ਜਾਂਦਾ ਹੈ। ਫਿਰ ਦੋ ਵੱਖੋ ਵੱਖਰੇ ਜਿਹੜੇ ਆਲੂ ਫਾਰਮ ਨੇ, ਉਹਨਾਂ ਫਾਰਮ ਹਾਊਸਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ, ਤਾਂ ਪਤਾ ਲੱਗਦਾ ਕਿ 11 ਬੱਚਿਆਂ ਸਣੇ 15 ਜਣਿਆਂ ਨੂੰ ਜਿਹੜਾ ਕਿ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੋਇਆ ਸੀ, ਤਾਂ ਕਿ ਉਹਨਾਂ ਤੋਂ ਸਸਤੀ ਲੇਬਰ ਲਈ ਜਾ ਸਕੇ, ਮਜ਼ਦੂਰੀ ਕਰਵਾਈ ਜਾ ਸਕੇ। ਪ੍ਰਾਪਤ ਵੇਰਵੇ ਅਨੁਸਾਰ ਕਥਿਤ ਦੋਸ਼ੀ ਬੀਗਨ ਰਾਏ ਤੇ ਜਨੇਸ਼ ਰਾਏ, ਜੋ ਕਿ ਬਿਹਾਰ ਦੇ ਵਸਨੀਕ ਨੇ, ਮਨੁੱਖੀ ਤਸਕਰੀ ਤੋਂ ਇਲਾਵਾ ਪੋਸਕੋ ਐਕਟ ਤੇ ਇਮੋਰਲ ਟ੍ਰੈਫਿਕਿੰਗ ਐਕਟ ਦੇ ਮਾਮਲੇ ਵਿੱਚ ਇਹਨਾਂ ਵਿਰੁੱਧ ਬਿਹਾਰ ਵਿਖੇ ਕੇਸ ਦਰਜ ਨੇ। ਉਸ ਸੰਬੰਧੀ ਬਿਹਾਰ ਪੁਲਿਸ ਵੱਲੋਂ ਕਪੂਰਥਲਾ ਵਿਖੇ ਛਾਪੇਮਾਰੀ ਕੀਤੀ ਗਈ। ਥਾਣਾ ਸਦਰ ਅਧੀਨ ਆਉਂਦੇ ਪਿੰਡ ਸਿਆਲ ਤੇ ਪੱਖੋਵਾਲ ਦੇ ਵਿੱਚ ਜਿਹੜਾ ਕਿ ਵੱਖ-ਵੱਖ ਫਾਰਮ ਹਾਊਸਾਂ ਤੇ ਕੰਮ ਕਰਦੇ ਛੋਟੀ ਉਮਰ ਦੇ ਬੱਚਿਆਂ ਕੋਲੋਂ ਘੱਟ ਮਜ਼ਦੂਰੀ ਵਿੱਚ ਲੋੜ ਤੋਂ ਵੱਧ ਕੰਮ ਕਰਵਾਇਆ ਜਾ ਰਿਹਾ ਸੀ। ਕਹਿਣ ਦਾ ਭਾਵ ਕਿ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਤੌਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਸੀ। ਉਹਨਾਂ ਨੂੰ ਇੱਥੇ ਲਿਆਉਣ ਵਾਲੇ ਬੀਗਨ ਰਾਏ ਤੇ ਜਨੇਸ਼ ਰਾਏ, ਜੋ ਕਿ ਦੋਵੇਂ ਭਰਾ ਨੇ, ਮਜ਼ਦੂਰਾਂ ਦੀ ਕੋਈ ਸਾਰ ਨਹੀਂ ਲੈ ਰਹੇ ਸਨ, ਜਿਨ੍ਹਾਂ ਚੋਂ ਇੱਕ ਨਾਬਾਲਗ ਲੜਕੀ ਦੀ ਮਾਤਾ ਦੀ ਸ਼ਿਕਾਇਤ ਤੇ ਬਿਹਾਰ ਪੁਲਿਸ ਨੇ ਸੀਤਾਮੜ੍ਹੀ ਬਿਹਾਰ ਦੇ ਮਹਿਲਾ ਥਾਣੇ ਵਿਖੇ ਕੇਸ ਦਰਜ ਕਰ ਦਿੱਤਾ। ਜਦੋਂ ਉਸ ਦੀ ਮਾਤਾ ਨੇ ਲੱਗਿਆ ਉਸ ਦੀ ਮਾਂ ਨੂੰ ਕਿ ਮੇਰੀ ਜਿਹੜੀ ਨਾਬਾਲਗ ਬੱਚੀ ਹੈ ਉਸ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ, ਤਾਂ ਫਿਰ ਜਾ ਕੇ ਇਸੇ ਤਰ੍ਹਾਂ ਸੁਰਸੰਦ ਥਾਣਾ ਬਿਹਾਰ ਵਿਖੇ ਵੀ ਦਰਜ ਹੋਏ ਮਾਮਲੇ ਨੂੰ ਲੈ ਕੇ ਬਿਹਾਰ ਪੁਲਿਸ ਨੇ ਇੱਕ ਸਮਾਜ ਸੇਵੀ ਸੰਸਥਾ ਦੀ ਮਦਦ ਨਾਲ ਕਪੂਰਥਲਾ ਵਿਖੇ ਸਦਰ ਪੁਲਿਸ ਸਮੇਤ ਉਕਤ ਦੋਵਾਂ ਫਾਰਮਾ ਹਾਊਸਾਂ ਤੇ ਛਾਪੇਮਾਰੀ ਕੀਤੀ। ਕਿਉਂਕਿ ਜਦੋਂ ਬਿਹਾਰ ਪੁਲਿਸ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਫਿਰ ਉਹਨਾਂ ਜਿਹੜੇ ਸ਼ਿਕਾਇਤਕਰਤਾ ਨੇ ਉਹਨਾਂ ਵੱਲੋਂ ਕੋਈ ਨਾ ਕੋਈ ਅਜਿਹਾ ਜਿਹੜਾ ਕੀ ਹੈ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਇਹ ਸੁਰਾਗ ਮਿਲ ਗਿਆ ਕਿ ਆਖਰਕਾਰ ਉਹਨਾਂ ਬੱਚਿਆਂ ਨੂੰ ਲਿਜਾਇਆ ਕਿੱਥੇ ਗਿਆ ਹੋਵੇਗਾ। ਤਾਂ ਪਤਾ ਲੱਗਦਾ ਹੈ ਕਿ ਸਸਤੀ ਮਜ਼ਦੂਰੀ ਦੇ ਲਈ ਉਹਨਾਂ ਨੂੰ ਬਿਹਾਰ ਦੇ ਤੋਂ ਲਿਆ ਕੇ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਛੱਡ ਦਿੱਤਾ ਗਿਆ, ਪਰ ਉਹਨਾਂ ਦੀ ਸਾਰ ਨਹੀਂ ਮੁੜ ਕੇ ਲਈ ਗਈ। ਫਿਰ ਕਪੂਰਥਲਾ ਵਿਖੇ ਸਦਰ ਪੁਲਿਸ ਸਮੇਤ ਉਕਤ ਦੋਵਾਂ ਫਾਰਮਾਂ ਤੇ ਛਾਪੇਮਾਰੀ ਜਦੋਂ ਹੁੰਦੀ ਹੈ ਤੇ ਪੀੜਤ ਨਾਬਾਲਗ ਲੜਕੀ ਸਮੇਤ 11 ਬੱਚੇ ਤੇ ਕੁੱਲ 15 ਬੰਧੂਆ ਮਜ਼ਦੂਰ ਰਿਹਾ ਕਰਵਾਏ ਗਏ। ਇਸ ਸੰਬੰਧੀ ਡੀਐਸਪੀ ਸਬ ਡਿਵੀਜ਼ਨ ਦੀਪਕਰਨ ਸਿੰਘ ਨਾਲ ਸੰਪਰਕ ਕਰਨ ਤੇ ਉਹਨਾਂ ਉਹ ਵੀ ਦੱਸਿਆ ਕਿ ਬਿਹਾਰ ਵਿਖੇ ਬੀਤੇ ਸਾਲ ਨਵੰਬਰ ਮਹੀਨੇ ਦਰਜ ਹੋਏ ਮਾਮਲੇ ਨੂੰ ਲੈ ਕੇ ਛਾਪੇਮਾਰੀ ਉਪਰੰਤ ਹੀ ਇਹ ਬੱਚੇ ਬਰਾਮਦ ਕੀਤੇ ਗਏ ਨੇ, ਜੋ ਕਿ ਬੱਚਾ ਸੰਭਾਲ ਵਿਭਾਗ ਦੇ ਹਵਾਲੇ ਕਰ ਦਿੱਤੇ ਗਏ ਨੇ। ਉਹਨਾਂ ਇਹ ਵੀ ਦੱਸਿਆ ਕਿ ਪੀੜਤ ਬੱਚੀ ਤੋਂ ਇਲਾਵਾ ਬਾਕੀ ਬੱਚਿਆਂ ਨੂੰ ਲੋੜੀਂਦੀ ਕਾਨੂੰਨੀ ਕਾਰਵਾਈ ਉਪਰੰਤ ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ ਤੇ ਇਸ ਸੰਬੰਧੀ ਫਾਰਮ ਹਾਊਸ ਦੇ ਮਾਲਕ ਵਿਰੁੱਧ ਵੀ ਕੇਸ ਦਰਜ ਕੀਤਾ ਗਿਆ, ਜਦਕਿ ਬੀਗਨ ਰਾਏ ਤੇ ਜਨੇਸ਼ ਰਾਏ ਵਿਰੁੱਧ ਬਿਹਾਰ ਵਿਖੇ FIR ਪਹਿਲਾਂ ਤੋਂ ਹੀ ਦਰਜ ਹੈ। ਤੇ ਇਸ ਤਰ੍ਹਾਂ ਮਨੁੱਖੀ ਤਸਕਰੀ ਦੇ ਹੋਰ ਕਈ ਅਣਗਿਣਤ ਮਾਮਲੇ ਸਾਹਮਣੇ ਆਉਂਦੇ ਨੇ, ਪਰ ਜਿੱਥੇ ਇੱਕ ਚਰਚਾ ਛਿੜਦੀ ਹੈ, ਬਹਿਸ ਛਿੜਦੀ ਹੈ ਕਿ ਪ੍ਰਵਾਸੀਆਂ ਨੇ ਪੰਜਾਬ ਦੇ ਵਿੱਚ ਕਬਜ਼ਾ ਕਰ ਲਿਆ। ਕਈ ਥਾਵਾਂ ਤੇ ਘਟਨਾਵਾਂ ਇਸ ਤਰ੍ਹਾਂ ਦੀਆਂ ਵੀ ਆਉਂਦੀਆਂ ਨੇ ਕਿ ਵਾਕਈ ਪ੍ਰਵਾਸੀ ਮਜ਼ਦੂਰ ਆ ਜਿਹੜੇ ਉਹ ਸਥਾਨਕ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ ਜਾਂ ਲੜਾਈ ਝਗੜੇ ਕਰਦੇ ਨੇ, ਜਿਹੜਾ ਕਿ ਫਿਰ ਵਾਦ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਕਈ ਪਿੰਡਾਂ ਦੇ ਵਿੱਚ ਉਹਨਾਂ ਪ੍ਰਵਾਸੀ ਮਜ਼ਦੂਰਾਂ ਤੋਂ ਆਪਣੇ ਆਪ ਨੂੰ ਸੁਰੱਖਿਅਤ ਕਰਾਉਣ ਲਈ ਪਿੰਡ ਦੀਆਂ ਪੰਚਾਇਤਾਂ ਨੇ, ਇੱਕ ਪਿੰਡ ਨਹੀਂ ਅਜਿਹੇ ਅਣਗਿਣਤ ਪਿੰਡ ਆ ਗਏ, ਖਾਸ ਕਰਕੇ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਖਾਸ ਕਰਕੇ ਮੋਹਾਲੀ ਤੇ ਰੋਪੜ ਦੇ ਜਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਪਿੰਡ ਸੀ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਵੀ ਪਾਏ ਗਏ ਤੇ ਉਹਨਾਂ ਨੂੰ ਪਿੰਡ ਛੱਡਣ ਦੇ ਲਈ ਵੀ ਜਿਹੜਾ ਕਿਹਾ ਗਿਆ ਚੇਤਾਵਨੀ ਦੇ ਕੇ। ਹਾਲਾਂਕਿ ਇਹ ਵੱਖਰੇ ਤਰ੍ਹਾਂ ਦਾ ਕੇਸ ਹੈ, ਪਰ ਕਪੂਰਥਲਾ ਦੇ ਵਿੱਚ ਦੂਜੀ ਇੱਕ ਤਸਵੀਰ ਇਹ ਵੀ ਹੈ ਕਿ ਧੱਕੇ ਦੇ ਨਾਲ ਉੱਥੋਂ ਲੇਬਰ ਲਿਆਂਦੀ ਗਈ ਤੇ ਉਹਨਾਂ ਤੋਂ ਘੱਟ ਮਜ਼ਦੂਰੀ ਦਿੱਤੀ ਜਾਵੇ ਤੇ ਕੰਮ ਲਿਆ ਜਾਵੇ। ਇਸ ਤਰ੍ਹਾਂ ਉਹਨਾਂ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਵੀ ਕੀਤਾ ਗਿਆ, ਜਿਸ ਦੇ ਲਈ ਉਹਨਾਂ ਫਾਰਮ ਹਾਊਸ ਮਾਲਕਾਂ ਦੇ ਖਿਲਾਫ ਵੀ ਜਿਹੜਾ ਮਾਲਕ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਜਿਹੜੇ ਬਿਹਾਰ ਤੋਂ ਤਸਕਰੀ ਕਰਦੇ ਸੀ, ਇਸ ਤਰ੍ਹਾਂ ਛੱਡ ਜਾਂਦੇ ਸੀ ਮਜ਼ਦੂਰੀ ਤੇ ਬੱਚਿਆਂ ਨੂੰ, ਉਹਨਾਂ ਦੇ ਖਿਲਾਫ ਬਿਹਾਰ ਦੇ ਵਿੱਚ ਪਹਿਲਾਂ ਤੋਂ ਹੀ FIR ਦਰਜ ਹੋ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਦੇ ਵਿੱਚ ਆਖਰਕਾਰ ਫਿਰ ਜੇਕਰ ਪੁਲਿਸ ਦੀ ਮਦਦ ਲਈ ਜਾਂਦੀ ਹੈ, ਪ੍ਰਸ਼ਾਸਨ ਦੀ ਮਦਦ ਲਈ ਜਾਂਦੀ ਹੈ, ਸਮੇਂ ਸਿਰ ਤੇ ਪੈਰਵਾਈ ਹੋ ਜਾਵੇ ਤਾਂ ਫਿਰ ਉਹਨਾਂ ਨੂੰ ਸੁਰੱਖਿਅਤ ਬਚਾਇਆ ਜਾ ਸਕਦਾ। ਤੇ ਇਸੇ ਤਰ੍ਹਾਂ ਉਹਨਾਂ ਇੱਕ ਲੜਕੀ ਜਿਹੜੀ ਨਾਬਾਲਗ ਸੀ ਉਸ ਸਮੇਤ 11 ਬੱਚੇ ਤੇ ਨਾਲ ਹੋਰ 4 ਮਜ਼ਦੂਰ, ਉਹਨਾਂ ਬੰਧੂਆ ਮਜ਼ਦੂਰ ਜਿਹੜੇ ਬਣਾ ਕੇ ਰੱਖੇ ਹੋਏ ਸੀ, ਉਹਨਾਂ ਨੂੰ ਵਾਪਸ ਹੈ ਜਿਹੜਾ ਬਿਹਾਰ ਭੇਜਣ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਉਸ ਦੇ ਤਹਿਤ ਪੰਜਾਬ ਪੁਲਿਸ ਨੇ ਵੀ ਕਾਰਵਾਈ ਕਰ ਦਿੱਤੀ ਹੈ। ਇਸ ਬਾਬਤ ਜੋ ਵੀ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।